ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਥੋੜ੍ਹੀ ਜਿਹੀ ਬਰਸਾਤ ਤੋਂ ਬਾਅਦ ਗੁਰਾਇਆ ਫਗਵਾੜਾ ਮੇਨ ਹਾਈਵੇ ਤੇ ਪਾਣੀ ਖੜ੍ਹਾ ਹੋਣ ਨਾਲ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਜਲੰਧਰ ਦੇ ਸਕੱਤਰ ਤਰਸੇਮ ਸਿੰਘ ਢਿੱਲੋਂ ਨੇ ਕਿਹਾ ਕਿ ਸਰਕਾਰਾਂ ਅਤੇ ਕਾਰਪੋਰੇਟ ਘਰਾਣਿਆਂ ਦੀ ਮਿਲੀ ਭੁਗਤ ਨਾਲ ਲੋਕਾਂ ਪਾਸੋਂ ਖਾਸਾ ਟੋਲ ਟੈਕਸ ਵਸੂਲਿਆ ਜਾਂਦਾ ਹੈ, ਪਰ ਹਾਈਵੇ ਉੱਪਰ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਹੂਲਤ ਪ੍ਰਦਾਨ ਨਹੀਂ ਕੀਤੀ ਜਾਂਦੀ। ਉਹਨਾਂ ਕਿਹਾ ਕਿ ਇਸ ਹਾਈਵੇ ਤੇ ਕਾਫੀ ਦੇਰ ਤੋਂ ਪਾਣੀ ਖੜ੍ਹਾ ਹੈ, ਜੋ ਕਿ ਸਰਕਾਰ ਅਤੇ ਪ੍ਰਸ਼ਾਸਨ ਦੀ ਨਲਾਇਕੀ ਹੈ। ਉਹਨਾਂ ਮੰਗ ਕੀਤੀ ਕਿ ਸਰਕਾਰ ਅਤੇ ਪ੍ਰਸ਼ਾਸਨ ਇਸ ਵੱਲ ਫੌਰੀ ਤੌਰ ਤੇ ਧਿਆਨ ਦੇ ਕੇ ਇਸ ਮਸਲੇ ਦਾ ਹੱਲ ਕਰੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਤਰਸੇਮ ਸਿੰਘ ਢਿੱਲੋਂ ਜੀ। ਆਪਾਂ ਇਸ ਟਾਈਮ ਤੁਹਾਨੂੰ ਇੱਕ ਆਪਾਂ ਚੀਜ਼ ਦਿਖਾਉਂਦੇ ਹਾਂ ਜੀ। ਆਹ ਦੇਖੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਕਿ ਜਿਹੜਾ ਪਿਛਲੇ ਪਾਸੇ ਆ, ਇਹ ਕੋਈ ਗੋਆ ਬੀਚ ਨਹੀਂ ਜੀ, ਇਹ ਹੈਗਾ ਆਪਣੇ ਜਿਹੜਾ ਪੰਜਾਬ ਬੀਚ, ਜਿਹਨੂੰ ਆਪਾਂ ਪੰਜਾਬ ਦਾ ਬੀਚ ਕਹਿ ਸਕਦੇ ਆ। ਮੈਂ ਖੜ੍ਹਾ ਹੈਗਾ ਜੀ ਗੁਰਾਇਆਂ ਤੇ ਫਗਵਾੜੇ ਦੇ ਵਿਚਕਾਰ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਕਿੰਨਾ ਪਾਣੀ ਸੜਕ ਦੇ ਵਿੱਚ ਇੱਕ ਦਰਿਆ ਦਾ ਰੂਪ ਧਾਰਨ ਕੀਤਾ। ਇਹ ਜਿਹੜਾ ਕੇਵਲ ਤੇ ਕੇਵਲ ਆ, ਇਹ ਸਰਕਾਰਾਂ ਦੀ ਨਾਕਾਮੀ ਆ, ਜਿਹੜੀ ਸੈਂਟਰ ਸਰਕਾਰ ਆ ਤੇ ਪੰਜਾਬ ਸਰਕਾਰ। ਕਿਉਂਕਿ ਆਪਾਂ ਦੇਖਦੇ ਆ ਕਿ ਜਿਹੜੇ ਟੋਲ ਟੈਕਸਾਂ ਦੇ ਉੱਤੇ ਬਹੁਤ ਵਧਾ ਚੜ੍ਹਾ ਕੇ ਜੇ ਟੈਕਸ ਲਏ ਜਾਂਦੇ ਆ, ਪਰ ਜਦੋਂ ਕਿਤੇ ਹੱਕ ਮੰਗਣ ਵਾਲੇ ਉੱਥੇ ਜਾ ਕੇ ਬਹਿੰਦੇ ਆ ਤੇ ਜਿਹੜੀਆਂ ਸੈਂਟਰ ਦੀ ਸਰਕਾਰ ਆ ਤੇ ਸਟੇਟ ਦੀ ਸਰਕਾਰ ਆ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤਦੀ ਆ, ਕਿਉਂਕਿ ਉਹਨਾਂ ਇਹ ਨਹੀਂ ਦੇਖਦੇ ਅਸੀਂ ਸਹੂਲਤ ਕੀ ਦਿੰਦੇ ਆ। ਟੋਲ ਟੈਕਸ ਵਾਲੇ ਟੈਕਸ ਵਧਾਈ ਜਾਂਦੇ ਨੇ, ਪਰ ਆਹ ਤੁਸੀਂ ਸਹੂਲਤ ਦੇਖ ਲਓ, ਕਿੰਨੀਆਂ ਗੱਡੀਆਂ ਟੁੱਟ ਰਹੀਆਂ ਇੱਥੇ, ਕਿੰਨਾ ਰਸਤੇ ਦੇ ਵਿੱਚ ਪਾਣੀ ਖੜ੍ਹਾ ਗੁਰਾਇਆਂ ਤੇ ਫਗਵਾੜੇ ਦੇ ਵਿਚਕਾਰ, ਜਿਹੜੀ ਇਹ ਸਰਕਾਰਾਂ ਦੀ ਨਾਕਾਮੀ ਆ। ਮੈਂ ਗੁਰਾਇਆਂ ਦੇ ਜਿਹੜੇ ਸਾਡੇ ਪ੍ਰਸ਼ਾਸਨ ਆ, ਉਹਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਕਰਦੇ ਆ, ਸੁੱਤੇ ਪਏ ਆ? ਜਿਹੜੀ ਸਾਡੀ ਪੰਜਾਬ ਸਰਕਾਰ ਆ, ਉਹਦੇ ਤਾਂ ਲੱਖ ਲਾਹਨਤ ਆ, ਕਿਉਂਕਿ ਉਹ ਹਮੇਸ਼ਾ ਹੀ ਕਾਰਪੋਰੇਟ ਘਰਾਣਿਆਂ ਨਾਲ ਖੜ੍ਹਦੀ ਆ। ਕਿਉਂਕਿ ਪਿੱਛੇ ਵੀ ਬਹੁਤ ਟੋਲ ਟੈਕਸ ਤੇ ਰੌਲਾ ਪਿਆ। ਜਿਹੜੀ ਹਾਈ ਕੋਰਟ ਆ, ਉਹ ਵੀ ਕਾਰਪੋਰੇਟ ਘਰਾਣੇ ਨਾਲ ਖੜ੍ਹਦੀ ਆ, ਪਰ ਆਮ ਲੋਕਾਂ ਨਾਲ ਉਹ ਵੀ ਕਦੀ ਨਹੀਂ ਖੜ੍ਹਦੀ। ਉਹ ਵੀ ਕਹਿੰਦੇ ਆ ਟੈਕਸ ਦਿਓ। ਕਿਉਂਕਿ ਜੇ ਸਾਡਾ ਆਹ ਹਾਲਾਤ ਸੜਕਾਂ ਦੇ ਆ, ਤੁਸੀਂ ਦੇਖ ਸਕਦੇ ਆ ਕਿ ਜੇਕਰ ਆਪਣੇ ਆਹ ਹਾਲਾਤ ਆ ਸੜਕ ਦੇ, ਤਾਂ ਸਾਨੂੰ ਫੇਰ ਜਿਹੜਾ ਟੈਕਸ ਅਸੀਂ ਕਿਹੜੀ ਗੱਲ ਦਾ ਦਈਏ? ਅਸੀਂ ਜਦੋਂ ਗੱਡੀ ਕਢਾ ਕੇ ਲੱਗਣਾ, ਰੋਡ ਟੈਕਸ ਉਦੋਂ ਦਿੰਦੇ ਆ, ਫਿਰ ਟੋਲ ਟੈਕਸ ਦਿੰਦੇ ਆ। ਪਰ ਆਹ ਦੇਖ ਲਓ, ਜਿਹੜੇ ਟੋਲ ਟੈਕਸ ਦੀ ਜਿਹੜੀ ਬਣਦੀਆਂ ਸੜਕਾਂ ਆ, ਉਹਦੇ ਹਾਲਾਤ ਇਹ ਆ ਤੇ ਇਹਦਾ ਜਿਹੜਾ ਜ਼ਿੰਮੇਵਾਰ ਆ ਕੇਵਲ ਤੇ ਕੇਵਲ ਜਿਹੜੀ ਆ ਪੰਜਾਬ ਸਰਕਾਰ ਆ, ਸਾਡਾ ਪ੍ਰਸ਼ਾਸਨ ਆ, ਜਿਹੜਾ ਹਮੇਸ਼ਾ ਹੀ ਕਾਰਪੋਰੇਟ ਘਰਾਣਿਆਂ ਦੇ ਨਾਲ ਖੜਦਾ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਸਰਕਾਰ ਨੂੰ ਲਾਹਨਤਾਂ ਪਾਉਂਦਾ ਕਹਿੰਦਾ ਕਿ ਤੁਸੀਂ ਜੇ ਟੋਲ ਟੈਕਸ ਦਬਾਉਣ ਦੇ ਲਈ ਖੜਦੇ ਆ ਤੇ ਲੋਕਾਂ ਨੂੰ ਸਹੂਲਤ ਦੇਣ ਲਈ ਵੀ ਖੜੋ, ਨਾ ਕਿ ਲੋਕਾਂ ਦੀਆਂ ਗੱਡੀਆਂ ਭੱਜਦੀਆਂ, ਜਾਨਾਂ ਜਾਂਦੀਆਂ, ਉਹਦਾ ਜ਼ਿੰਮੇਵਾਰ ਕੌਣ ਆ? ਉਸ ਵੇਲੇ ਹਾਈ ਕੋਰਟ ਦੇ ਮੂੰਹ ਨੂੰ ਜਿੰਦਾ ਲੱਗ ਜਾਂਦਾ, ਪ੍ਰਸ਼ਾਸਨ ਦੇ ਮੂੰਹ ਨੂੰ ਜਿੰਦਾ ਲੱਗ ਜਾਂਦਾ ਕਿ ਜਦੋਂ ਲੋਕ ਆਪਣੇ ਹੱਕ ਮੰਗਦੇ ਆ। ਅਸੀਂ ਹਮੇਸ਼ਾ ਹੀ ਲੋਕਾਂ ਨਾਲ ਖੜਦੇ ਆ, ਕਿਉਂਕਿ ਅਸੀਂ ਇਹ ਨਹੀਂ ਕਿ ਕਿਸਾਨ ਜਥੇਬੰਦੀ ਜਿਹੜੀ ਆਪਣੇ ਲਈ ਤੁਰਦੀ ਆ, ਕਿਸਾਨ ਜਥੇਬੰਦੀ ਹਰ ਇੱਕ ਲਈ ਤੁਰਦੀ ਆ। ਅੱਜ ਜਿੱਥੇ ਆਮ ਲੋਕ ਇਸ ਰਸਤੇ ਤੋਂ ਲੰਘਣ ਨੂੰ ਮਜਬੂਰ ਹੋਏ ਆ, ਤੁਸੀਂ ਦੇਖ ਸਕਦੇ ਆ ਕਿ ਗੱਡੀਆਂ ਦੇ ਹਾਲਾਤ ਕੀ ਬਣੇ ਹੋਏ ਆ। ਇਹ ਜੇ ਗੱਡੀ ਜਿਹੜੇ ਹਾਦਸਾ ਹੁੰਦੇ ਆ, ਇਹਨਾਂ ਦਾ ਕੌਣ ਜ਼ਿੰਮੇਵਾਰ ਆ ਜੀ? ਕੇਵਲ ਤੇ ਕੇਵਲ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ। ਸੋ ਅਸੀਂ ਹਮੇਸ਼ਾ ਹੱਕ ਦੇ ਲਈ ਲੜਦੇ ਰਹਾਂਗੇ, ਕਿਉਂਕਿ ਸਾਡੇ ਜਿਹੜੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀ, ਲੋਕੀ ਪਿੱਟੀ ਜਾਂਦੇ ਆ, ਧਰਨੇ ਲਾਉਂਦੇ ਆ, ਆਹ ਕਰਦੇ ਆ, ਉਹ ਕਰਦੇ ਆ। ਉਹ ਭਰਾਵੋ, ਧਰਨੇ ਅਸੀਂ ਤੁਹਾਡੇ ਲਈ ਲਾਉਂਦੇ ਆ, ਆਪਣੇ ਲਈ ਨਹੀਂ ਲਾਉਂਦੇ। ਕਿਉਂਕਿ ਆਹ ਦੇਖੋ, ਅਸੀਂ ਹਰੇਕ ਦੀ ਲੜਾਈ ਲੜਦੇ, ਇੱਥੇ ਆਮ ਲੋਕ ਲੰਘਦੇ ਆ, ਜਿਹਨੇ ਗੱਡੀ ਲਈ ਉਹਦੀ ਗੱਡੀ ਫੁੱਟ ਗਈ, ਉਹਦਾ ਕੌਣ ਜ਼ਿੰਮੇਵਾਰ ਆ? ਇਸ ਕਰਕੇ ਕਿਸਾਨਾਂ ਦਾ ਸਾਥ ਦਿਆ ਕਰੋ। ਤੇ ਮੈਂ ਫਿਰ ਪ੍ਰਸ਼ਾਸਨ ਦੇ ਤੇ ਆਪਣੀ ਪੰਜਾਬ ਜਿਹੜੀ ਸਰਕਾਰ ਆ, ਜਿਹੜੀ ਆ ਭਗਵੰਤ ਮਾਨ ਸਰਕਾਰ, ਜਿਹੜੀ ਜੁਮਲੇਬਾਜ਼ੀ ਸਰਕਾਰ ਆ, ਜਿਹਨੇ ਦਿੱਤਾ ਕੁਛ ਨਹੀਂ, ਸਿਰਫ ਲੋਕਾਂ ਤੋਂ ਖੋਹਿਆ ਖੋਹਿਆ, ਕਿਉਂਕਿ ਹਮੇਸ਼ਾ ਹੀ ਸੈਂਟਰ ਦੇ ਨਾਲ ਜਾ ਕੇ ਖੜਦੀ ਆ, ਕਾਰਪੋਰੇਟ ਘਰਾਣਿਆਂ ਦੇ ਨਾਲ ਖੜਦੀ ਆ, ਪਰ ਉਹਨੂੰ ਚਾਹੀਦਾ ਕਿ ਆਪਣੇ ਲੋਕਾਂ ਦੀ ਬਾਈ ਤੇ ਲਵੇ। ਆਹ ਦੇਖੋ ਜੀ, ਜਿਹੜੀ ਆਪਾਂ ਦਿੰਨੇ ਆ ਨਾ ਟੋਲ ਟੈਕਸ, ਦੇਖੋ ਟੋਲ ਵਾਲਿਆਂ ਨੇ ਸੜਕ ਤਾਂ ਬਣਾਈ ਨਹੀਂ, ਪਰ ਇੱਕ ਬੀਚ ਬਣਾਤਾ ਬਹੁਤ ਸੋਹਣਾ। ਕਹਿੰਦੇ ਗੋਆ ਜਾਣ ਦੀ ਲੋੜ ਨਹੀਂ, ਇੱਥੇ ਆ ਕੇ ਤੁਸੀਂ ਬੀਚ ਦਾ ਆਨੰਦ ਮਾਣੋ। ਲੱਖ ਲਾਹਨਤ ਤੇ ਸਰਕਾਰ ਦੇ, ਇਹ ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।